ਉਹਦੇ ਕਰਕੇ ਉਹ ਡਰਦੇ ਮਾਰੇ ਕਰਕੇ ਗਏ ਆ। ਜਿਹੜੇ ਉਹਨਾਂ ਨੇ ਜਾਅਲੀ ਸੈਂਕਸ਼ਨ ਲੈਟਰ ਵੰਡੇ ਸੀਗੇ ਇਲੈਕਸ਼ਨ ਦੇ ਵਿੱਚ, ਉਹ ਹਾਰਦੇ ਸੀ, ਉਹਨਾਂ ਨੇ ਉਹ ਜਾਅਲੀ ਸੈਂਕਸ਼ਨ ਲੈਟਰ ਵੰਡੇ। ਅਸੀਂ ਪਿੰਡਾਂ ਦੇ ਵਿੱਚ ਜਿਹੜੇ ਯੂਥ ਆ, ਅਸੀਂ ਯੂਥ ਨੂੰ ਮਜ਼ਬੂਤ ਕਰ ਰਹੇ ਹਾਂ। ਅਸੀਂ ਬੱਚਿਆਂ ਦਾ ਰੁਝਾਨ ਬਦਲ ਕੇ ਖੇਡਾਂ ਵੱਲ ਲਾ ਰਹੇ ਹਾਂ। ਅਸੀਂ ਬੱਚਿਆਂ ਨੂੰ ਫੁੱਟਬਾਲ ਦੀਆਂ ਕਿੱਟਾਂ ਹਰ ਇੱਕ ਪਿੰਡ ਦੇ ਵਿੱਚ, ਜੇ ਹਾਈ ਕਮਾਂਡ ਮੈਨੂੰ ਟਿਕਟ ਦਿੰਦੀ ਆ ਤਾਂ ਮੈਂ ਇਹ ਚੱਬੇਵਾਲ ਦੀ ਜਿਹੜੀ ਸੀਟ ਆ, ਮੈਂ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, G B C update ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਅੱਜ ਪਹੁੰਚੇ ਹਾਂ ਹਲਕਾ ਚੱਬੇਵਾਲ 'ਚ, ਜਿੱਥੇ ਕਿ ਵਿਧਾਨ ਸਭਾ ਦੀ ਚੋਣ ਜਦੋਂ ਹੋਈ ਸੀ ਤਾਂ ਡਾਕਟਰ ਰਾਜਕੁਮਾਰ ਇੱਥੋਂ ਚੋਣ ਜਿੱਤ ਗਏ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਡਾਕਟਰ ਰਾਜਕੁਮਾਰ ਐਮਪੀ ਬਣ ਕੇ ਰਾਜ ਸਭਾ ਮੈਂਬਰ ਬਣ ਗਏ ਨੇ ਤੇ ਇਹ ਜਿਹੜੀ ਸੀਟ ਹੈ ਖਾਲੀ ਹੋ ਚੁੱਕੀ ਹੈ, ਵਿਧਾਇਕ ਤੋਂ ਵਾਂਝੀ ਹੈ ਤੇ ਜੋ ਇੱਥੇ ਜ਼ਿਮਨੀ ਚੋਣ ਦੁਬਾਰਾ ਹੋਵੇਗੀ, ਉਸ ਦੇ ਰਿਗਾਰਡਿੰਗ ਅਸੀਂ ਪਹੁੰਚੇ ਹਾਂ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰ, ਜੋ ਇੱਥੋਂ ਦੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਹਲਕਾ ਚੱਬੇਵਾਲ ਦੀਆਂ ਜੋ ਗਤੀਵਿਧੀਆਂ ਨੇ, ਉਸ ਬਾਰੇ ਵੀ ਚਰਚਾ ਕਰਾਂਗੇ। ਸਵਾਗਤ ਹੈ ਸਰ G B C update ਦੇ ਵਿੱਚ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ G B C update ਦਾ।
ਤੇ ਸਰ, ਵਿਧਾਇਕ ਤੋਂ ਵਾਂਝਾ ਹਲਕਾ ਚੱਬੇਵਾਲ ਜੋ ਮੁਸ਼ਕਲਾਂ ਦੇ ਦੌਰ ਦੇ ਵਿੱਚ ਗੁਜ਼ਰ ਰਿਹਾ। ਕਾਂਗਰਸ ਪਾਰਟੀ ਤੋਂ ਵਿਧਾਇਕ ਸਨ ਡਾਕਟਰ ਰਾਜਕੁਮਾਰ, ਜੋ ਆਮ ਆਦਮੀ ਪਾਰਟੀ ਦੇ ਐਮਪੀ ਹੁਣ ਬਣ ਚੁੱਕੇ ਨੇ। ਤੇ ਕਿਵੇਂ ਦੇਖਦੇ ਹੋ ਇੱਥੋਂ ਦੇ ਜੋ ਅ, ਗਤੀਵਿਧੀਆਂ ਨੇ, ਜੋ ਇੱਥੋਂ ਦਾ ਵਿਕਾਸ ਹੈ, ਕਿੱਥੋਂ ਤੱਕ ਕਾਂਗਰਸ ਪਾਰਟੀ ਕਰਨ ਵਿੱਚ ਸੀਮਤ ਹੋਵੇਗੀ ਇਲੈਕਸ਼ਨ ਤੋਂ ਬਾਅਦ, ਜੇ ਕਾਂਗਰਸ ਪਾਰਟੀ ਨੂੰ ਸੀਟ ਮਿਲਦੀ ਹੈ ਤੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਕਾਂਗਰਸੀ ਦੀਆਂ ਉਪਲਬਧੀਆਂ ਆ, ਜੇ ਉਹ ਗਿਣਨ ਲੱਗੀਏ ਤਾਂ ਉਹਨਾਂ ਦਾ ਕੋਈ ਹਿਸਾਬ ਹਿਸਾਬ ਹੀ ਨਹੀਂ ਹੈਗਾ। ਜਿੰਨੀ ਵੀ ਡਿਵੈਲਪਮੈਂਟ ਹੋਈ ਆ, ਇਹ ਕਾਂਗਰਸ ਦੇ ਟਾਈਮ ਹੋਈ ਆ। ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਆਈ ਆ, ਸਰਕਾਰ ਨੇ ਕੋਈ ਇੱਦਾਂ ਦਾ ਛੱਡਿਆ ਨਹੀਂ ਕਿ ਜਿੱਥੇ ਕੋਈ ਨਾ ਡਿਵੈਲਪਮੈਂਟ ਕਿਸੇ ਪਿੰਡ 'ਚ ਕੀਤੀ ਹੋਵੇ। ਤੁਸੀਂ ਦੇਖੋ, ਸਾਡੇ ਤਿੰਨ ਮੇਰਾ ਖਿਆਲ ਆ ਇਹ ਪੁਲ ਬਣੇ ਆ, ਇੱਕ ਬਿਸ਼ੋਈ ਦੇ ਵਿੱਚ ਬਣਿਆ, ਇੱਕ ਡਾਂਡੀਆਂ ਦੇ ਵਿੱਚ ਬਣਿਆ, ਇੱਕ ਆ ਮੋਤੀਆਂ ਦੇ ਲਾਗੇ ਬਣਿਆ। ਇਹ ਤਿੰਨ ਜਿਹੜੇ ਆ ਇਹ ਬ੍ਰਿਜ ਬਣੇ ਆ ਔਰ ਇਹ ਬਹੁਤ ਲੋਕਾਂ ਦੀ ਲੋੜ ਸੀ ਕਿ ਮੇਰਾ ਖਿਆਲ ਆ ਕਰੋੜਾਂ ਰੁਪਈਆਂ ਦੇ ਵਿੱਚ ਇਹ ਬਣੇ ਆ। ਇਹ ਕਾਂਗਰਸ ਸਰਕਾਰ ਦੀ ਉਪਲਬਧੀ ਆ ਅਤੇ ਬਾਕੀ ਸੜਕਾਂ ਵੀ ਬਣਾਈਆਂ। ਹੁਣ ਤੁਸੀਂ ਦੇਖੋ ਕਿ ਜਦੋਂ ਦੀ ਇਹ ਆਪ ਦੀ ਸਰਕਾਰ ਆਈ ਆ, ਇਹਨਾਂ ਨੇ ਵਾਅਦੇ ਤਾਂ ਦੁਨੀਆ ਭਰ ਦੇ ਕੀਤੇ, ਲੇਕਿਨ ਅੱਧਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਦੀ ਕੋਈ ਇੱਕ ਪੈਸੇ ਦੀ ਡਿਵੈਲਪਮੈਂਟ ਨਹੀਂ ਹੈਗੀ।
ਸੜਕਾਂ ਟੁੱਟੀਆਂ ਆ ਅਤੇ ਬੱਚੇ ਤੁਸੀਂ ਦੇਖੋ ਸਾਡੇ ਪੜ੍ਹ ਲਿਖ ਕੇ ਕਿੱਦਾਂ ਬੇਰੁਜ਼ਗਾਰ ਘੁੰਮਦੇ ਆ, ਕੋਈ ਨੌਕਰੀ ਨਹੀਂ ਹੈਗੀ। ਨਸ਼ੇ ਦਾ ਇੰਨਾ ਬੋਲਬਾਲਾ ਹੋ ਗਿਆ ਕਿ ਸਾਡੇ ਤੁਸੀਂ ਦੇਖੋ ਮੇਨ ਰੋਡ ਦੇ ਉੱਤੇ ਨਸ਼ੇ 'ਚ ਬੰਦੇ ਧੁੱਤ ਹੋਏ ਬੱਚੇ ਜਿਹੜੇ ਆ ਉਹ ਕਿੱਦਾਂ ਚੋਰੀਆਂ ਡਾਕੇ ਮਾਰਦੇ ਆ, ਅੰਤ ਕੋਈ ਨਹੀਂ। ਅਤੇ ਦੂਜਾ ਇਹਨਾਂ ਨੇ ਜਿੱਦਾਂ ਅੱਜ ਤੱਕ ਪੰਚਾਇਤ ਨੂੰ ਕੋਈ ਪੈਸਾ ਨਹੀਂ ਇੱਦਾਂ ਦਾ ਦਿੱਤਾ ਗ੍ਰਾਂਟ ਕਿ ਜਿਹਦੇ ਨਾਲ ਇਹਨਾਂ ਦੀ ਕੋਈ ਡਿਵੈਲਪਮੈਂਟ ਹੋਈ ਹੋਵੇ। ਅਤੇ ਇਹ ਵਾਅਦੇ ਇੰਨੇ ਕਰਦੇ ਆ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਲੇਕਿਨ ਇਹਨਾਂ ਦਾ ਆਊਟਪੁੱਟ ਜਿਹੜਾ ਉਹ ਜ਼ੀਰੋ ਹੈ।
ਡਾਕਟਰ ਰਾਜਕੁਮਾਰ ਚੱਬੇਵਾਲ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਿੱਥੋਂ ਤੱਕ ਕਾਂਗਰਸ ਜਿਹੜੀ ਪਾਰਟੀ ਹੈ ਇਸ ਹਲਕਾ ਚੱਬੇਵਾਲ ਦੇ ਵਿੱਚ ਡਾਊਨ ਹੋ ਗਈ ਹੈ, ਜਾਂ ਜਿਹੜੇ ਉਹਨਾਂ ਨਾਲ ਜੁੜੇ ਸੀ ਮੈਂਬਰ ਕਾਂਗਰਸ ਪਾਰਟੀ ਦੇ ਦੌਰਾਨ ਉਹ ਕਿੰਨੇ ਕੁ ਹੁਣ ਤੁਹਾਡੇ ਨਾਲ ਇੱਥੇ ਕਾਂਗਰਸ ਪਾਰਟੀ ਦੇ ਨਾਲ ਰਹਿਣਗੇ?
ਦੇਖੋ, ਜਦੋਂ ਪਹਿਲੀ ਤਾਂ ਗੱਲ ਆ ਕਿ ਡਾਕਟਰ ਰਾਜ ਕੁਮਾਰ ਜਿਹੜਾ ਛੱਡ ਕੇ ਗਿਆ, ਉਹ ਕੋਈ ਵਧੀਆ ਕੰਮ ਨਹੀਂ ਕੀਤਾ। ਚਲੋ ਆਪਣੇ ਡਰ ਦੇ ਮਾਰਿਆਂ ਨੇ ਉਹਨਾਂ ਨੇ ਉਹਨਾਂ ਨੂੰ ਇੱਕ ਡਰ ਸੀ ਕਿ ਮੇਰੇ 'ਤੇ ਜਿਹੜਾ ਪਰਚਾ ਹੋਇਆ ਇਹ ਪਰਚਾ ਕੈਂਸਲ ਹੋ ਜਾਏ, ਅਤੇ ਉਹਦੇ ਕਰਕੇ ਉਹ ਡਰ ਦੇ ਮਾਰੇ ਕਰਕੇ ਗਏ ਆ। ਜਿਹੜੇ ਉਹਨਾਂ ਨੇ ਜਾਅਲੀ ਸੈਂਕਸ਼ਨ ਲੈਟਰ ਵੰਡੇ ਸੀਗੇ ਉਹਨਾਂ ਦਾ ਉਹ ਦੇਖੋ ਪਹਿਲੀ ਵਾਰ ਉਹਨਾਂ ਨੇ ਫਾਇਦਾ ਲਿਆ ਇਲੈਕਸ਼ਨ ਦੇ ਵਿੱਚ, ਉਹ ਹਾਰਦੇ ਸੀ, ਉਹਨਾਂ ਨੇ ਉਹ ਜਾਅਲੀ ਸੈਂਕਸ਼ਨ ਲੈਟਰ ਵੰਡੇ, ਉਹ ਜਿੰਨੇ ਕੁ ਲੈਟਰ ਵੰਡੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਗਰੀਬ ਲੋਕਾਂ ਨੇ ਵੋਟਾਂ ਪਾਤੀਆਂ, ਉਹ ਜਿੱਤ ਗਏ। ਉਹ ਤੋਂ ਬਾਅਦ ਇਹ ਆਪ ਦੀ ਸਰਕਾਰ ਆ ਗਈ, ਇਹਨਾਂ ਨੇ ਉਹਦੇ ਉੱਤੇ ਪਰਚਾ ਕਰ ਦਿੱਤਾ। ਪਰਚਾ ਕਰਨ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਮੈਂ ਅੰਦਰ ਚੱਲ ਜਾਣਾ, ਉਹ ਪਾਰਟੀ ਦੇ ਵਿੱਚੋਂ ਛੜੱਪਾ ਮਾਰ ਕੇ ਦੂਜੇ ਪਾਸੇ ਚਲ ਗਏ। ਲੇਕਿਨ ਜਦੋਂ ਯਕਦਮ ਕੋਈ ਪਾਰਟੀ ਛੱਡ ਕੇ ਜਾਂਦਾ, ਫਰਕ ਤਾਂ ਥੋੜ੍ਹਾ ਬਹੁਤਾ ਪੈਂਦਾ। ਲੇਕਿਨ ਹੁਣ ਪਾਰਟੀ ਜਿਹੜੀ ਆ ਇਲੈਕਸ਼ਨ ਤੋਂ ਬਾਅਦ ਇੰਨੀ ਮਜ਼ਬੂਤ ਹੋਈ ਆ, ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਜਿੱਦਾਂ ਸੱਤ ਸੀਟਾਂ ਲਈਆਂ, ਇੱਕ ਚੰਡੀਗੜ੍ਹ ਦੀ ਸੀਟ ਲਈ ਆ, ਹੁਣ ਤਾਂ ਬਿਲਕੁਲ ਸਰਕਾਰ ਦਾ ਜਿੱਦਾਂ ਬਿਲਕੁਲ ਜ਼ੀਰੋ ਆ, ਬੋਲਬਾਲਾ ਤਾਂ ਸਾਰਾ ਕਾਂਗਰਸ ਦਾ ਆ। ਆਉਣ ਵਾਲੇ ਜਿੱਦਾਂ ਇਹ ਬਾਈ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਅਸੀਂ ਬ- ਬਹੁਤ ਭਾਰੀ ਬਹੁ ਬਹੁਮਤ ਨਾਲ ਅਸੀਂ ਚਾਰ ਦੀਆਂ ਚਾਰੇ ਸੀਟਾਂ ਜਿੱਤਾਂਗੇ।
ਸਰ, ਜਿਹੜੀ ਲੋਕ ਸਭਾ ਚੋਣਾਂ ਵੀ ਹੋਈਆਂ ਨੇ, ਯਾਮਨੀ ਗੋਮਰ ਉਮੀਦਵਾਰ ਸੀ ਕਾਂਗਰਸ ਪਾਰਟੀ ਤੋਂ, ਕਾਫੀ ਵੱਡੀ ਟੱਕਰ ਦਿੱਤੀ ਆ ਜੋ ਦੂਜੇ ਨੰਬਰ 'ਤੇ ਆਏ ਨੇ ਜੀ। ਅਤੇ ਕਿੱਥੋਂ ਤੱਕ ਤੁਸੀਂ ਮੰਨਦੇ ਹੋ ਕਿ ਕਿੱਥੇ ਕਮੀਆਂ ਰਹਿ ਗਈਆਂ ਜਿਹੜੀ ਕਾਂਗਰਸ ਪਾਰਟੀ ਦੀ ਇਹ ਸੀਟ ਜਿਹੜੀ ਹੈ ਝੋਲੀ ਪੈ ਸਕਦੀ ਸੀ ਅਤੇ ਇਸ ਤੋਂ ਥੋੜ੍ਹ ਥੋੜ੍ਹ ਮਹਿਸੂਸ ਕਰ?
ਦੇਖੋ, ਜਿਹੜੀ ਇਹ ਇਲੈਕਸ਼ਨ ਸੀਗੀ ਇਹਦੇ ਵਿੱਚ ਮੈਡਮ ਜਾਮਨੀ ਨੂੰ ਜਿਹੜੀ ਟਿਕਟ ਮਿਲੀ ਆ, ਉਹ ਉਹਨੂੰ ਲੋਕ ਜਾਣਦੇ ਘੱਟ ਸੀ ਲੇਕਿਨ ਨਵੀਂ ਸੀ, ਇਹਦਾ ਵੀ ਫਰਕ ਪਿਆ। ਦੂਜਾ ਜਿਹੜਾ ਡਾਕਟਰ ਰਾਜ ਕੁਮਾਰ ਨੇ ਨੌਵਾਂ ਹਲਕਿਆਂ ਦੇ ਵਿੱਚੋਂ ਸਾਰਾ ਉਹਨਾਂ ਦਾ ਫੋਕਸ ਜਿਹੜਾ ਸੀ ਉਹ ਚੱਬੇਵਾਲ ਹਲਕੇ ਦੇ ਵਿੱਚ ਸੀ। ਚੱਬੇਵਾਲ ਹਲਕੇ ਦੇ ਵਿੱਚ ਇਹਨਾਂ ਨੇ ਹਰ ਇੱਕ ਹੀਲਾ ਆਪਣਾ ਵਰਤਿਆ, ਪੈਸੇ, ਦਾਰੂ, ਜੋ ਕੁਛ ਵੀ ਆ ਉਹਨਾਂ ਨੇ ਹੀਲਾ ਵਰਤ ਕੇ ਇੱਥੋਂ ਆਪਣੀ ਜਿੱਤ ਪ੍ਰਾਪਤ ਕੀਤੀ ਆ। ਲੇਕਿਨ ਸਾਡੇ ਥੋੜ੍ਹੀਆਂ ਇਹ ਕਮੀਆਂ ਰਹਿ ਗਈਆਂ ਕਿ ਜਿਹੜੇ ਸਾਡੇ ਪ੍ਰਧਾਨ ਸੀ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਸੰਮਤੀ ਮੈਂਬਰ ਸੀ, ਉਹ ਕੁਛ ਇਹਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਇਹ ਨਾਲ ਲੈ ਗਿਆ। ਸਾਨੂੰ ਸਮਾਂ ਬਹੁਤ ਘੱਟ ਮਿਲਿਆ, ਜਿੱਦਾਂ ਇਹ ਮਾਰਚ ਮਹੀਨੇ ਦੇ ਵਿੱਚ ਛੱਡ ਕੇ ਗਏ ਆ, ਸਾਡੇ ਕੋਲ ਡੇਢ ਕੁ ਮਹੀਨਾ ਮਿਲਿਆ ਸੀ। ਡੇਢ ਮਹੀਨੇ ਦੇ ਵਿੱਚ ਵੀ ਪਰ ਫਿਰ ਵੀ ਅਸੀਂ ਅਠਾਰਾਂ ਹਜ਼ਾਰ ਤੋਂ ਉੱਪਰ ਵੋਟ ਲੈ ਕੇ ਗਏ ਹਾਂ।
ਅਤੇ ਅਸੀਂ ਹੁਣ ਜੋ ਕੁਛ ਦੇਖ ਰਹੇ ਹਾਂ ਕਿ ਹੁਣ ਕਾਂਗਰਸ ਪਾਰਟੀ ਚੱਬੇਵਾਲ ਦੇ ਵਿੱਚ ਬਹੁਤ ਮਜ਼ਬੂਤ ਹੋਈ ਆ ਕਿ ਜਿਹੜੇ ਲੋਕ ਇਹਨਾਂ ਦੇ ਨਾਲ ਪਹਿਲਾਂ ਗਏ ਸੀ, ਉਹ ਮੁੜ ਕੇ ਫਿਰ ਕਾਂਗਰਸ ਪਾਰਟੀ ਦੇ ਵਿੱਚ ਆ ਗਏ।
ਕੀ ਲੱਗਦਾ ਕਿ ਆਉਣ ਵਾਲੀ ਚੋਣਾਂ ਦੇ ਵਿੱਚ, ਜਿਹੜੇ ਵਿਧਾਨ ਸਭਾ ਚੋਣਾਂ ਹੋਣਗੀਆਂ ਹਲਕਾ ਚੱਬੇਵਾਲ ਤੋਂ, ਤੇ ਸੀਟ ਕਾਂਗਰਸ ਦੀ ਝੋਲੀ ਪਵੇਗੀ?
ਇਹ ਦੇਖੋ, ਇਹ ਤਾਂ ਇਸ ਵੇਲੇ ਅਸੀਂ ਨਹੀਂ ਕਹਿ ਰਹੇ, ਇਹ ਤਾਂ ਹਾਲਾਤ ਦੱਸ ਰਹੇ ਆ। ਜਿੰਨੇ ਵੀ ਲੋਕ ਸਾਨੂੰ ਫੋਨ ਕਰਦੇ ਆ, ਉਹ ਇਹੀ ਕਹਿ ਰਹੇ ਆ ਕਿ ਇਹ ਸੀਟ ਜਿਹੜੀ ਕਾਂਗਰਸ ਦੀ ਆ, ਕਿਉਂਕਿ ਇਹ ਕਾਂਗਰਸ ਦੀ ਝੋਲੀ 'ਚ ਪਊਗੀ। ਕਾਂਗਰਸ ਇਲੈਕਸ਼ਨ ਤੋਂ ਬਾਅਦ ਬਹੁਤ ਮਜ਼ਬੂਤ ਹੋਈ ਆ। ਅਸੀਂ ਇੱਕ ਦਿਨ ਵੀ ਘਰ ਨਹੀਂ ਬੈਠੇ। ਜਿਸ ਦਿਨ ਤੋਂ ਇਲੈਕਸ਼ਨ ਹੋਈ ਆ, ਉਸ ਦਿਨ ਤੋਂ ਹੀ ਅਸੀਂ ਪਿੰਡਾਂ ਦੇ ਵਿੱਚ ਵਰਕ ਕਰ ਰਹੇ ਹਾਂ। ਅਸੀਂ ਬੂਥ ਕਮੇਟੀਆਂ ਪਹਿਲਾਂ ਬਣਾਈਆਂ ਸੀਆਂ, ਲੇਕਿਨ ਸਾਨੂੰ ਪਤਾ ਲੱਗਿਆ ਕਿ ਜਿਹੜੇ ਵਿੱਚੋਂ ਕੋਈ ਸਾਡੇ ਬੰਦੇ ਇੱਧਰ ਉੱਧਰ ਗਏ ਆ, ਅਸੀਂ ਦੁਬਾਰਾ ਉਹਨਾਂ ਨੂੰ ਸਟੈਂਡ ਕੀਤਾ। ਅਸੀਂ ਹੁਣ ਜਿਹੜੀ ਆਪਣੀ ਬੋਡੀ ਤਿਆਰ ਕੀਤੀ ਆ, ਅਸੀਂ ਦੋ ਪ੍ਰਧਾਨ ਲਾਏ ਆ, ਉਹਨਾਂ ਦੇ ਥੱਲੇ ਦਸਾਂ ਦਸਾਂ ਪਿੰਡਾਂ ਦੇ ਪ੍ਰਧਾਨ ਲਾਏ ਆ। ਅਤੇ ਬਾਕੀ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਯੂਥ ਆ, ਅਸੀਂ ਯੂਥ ਨੂੰ ਮਜ਼ਬੂਤ ਕਰ ਰਹੇ ਹਾਂ। ਅਤੇ ਇੱਕ ਜਿਹੜਾ ਹਲਕੇ ਦੇ ਅੰਦਰ ਕੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਨਸ਼ਾ ਆ ਨਾ, ਇਹ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਹੈ, ਇਹ ਨਸ਼ੇ ਦੇ ਦਰਿਆ ਨੇ ਬੱਚਿਆਂ ਦੀ ਜ਼ਿੰਦਗੀ ਨੂੰ ਖਰਾਬ ਕੀਤਾ, ਗਲਤਾਨ ਕਰ ਦਿੱਤਾ। ਅਸੀਂ ਉਹਦੇ ਇੱਕ ਰਿਕਾਰਡਿੰਗ ਅਸੀਂ ਕੰਮ ਕਰ ਰਹੇ ਹਾਂ। ਅਸੀਂ ਮਾਤਾ ਚਿੰਤ ਕੌਰ ਚੈਰੀਟੇਬਲ ਟਰਸਟ ਬਣਾਇਆ ਹੈਗਾ ਕਿ ਜਿਹੜਾ ਅਸੀਂ ਬੱਚਿਆਂ ਦਾ ਰੁਝਾਨ ਬਦਲ ਕੇ ਖੇਡਾਂ ਵੱਲ ਲਾ ਰਹੇ ਹਾਂ। ਅਸੀਂ ਬੱਚਿਆਂ ਨੂੰ ਫੁੱਟਬਾਲ ਦੀਆਂ ਕਿੱਟਾਂ ਹਰ ਇੱਕ ਪਿੰਡ ਦੇ ਵਿੱਚ ਅਸੀਂ ਦੇ ਰਹੇ ਹਾਂ। ਖਾਸ ਕਰਕੇ ਜਿਹੜੀ ਟੀਮ ਵੱਡੀ ਆ, ਉਹਨਾਂ ਨੂੰ ਦਸ ਪੰਦਰਾਂ ਅਸੀਂ ਦੇ ਰਹੇ ਹਾਂ। ਜਿਹੜੇ ਛੋਟੇ ਬੱਚੇ ਆ, ਉਹਨਾਂ ਦਾ ਜਿਹੜਾ ਰੁਝਾਨ ਆਪਾਂ ਚੇਂਜ ਕਰ ਰਹੇ ਹਾਂ ਕਿ ਬੱਚੇ ਖੇਡਾਂ ਵੱਲ ਲੱਗਣ। ਅਸੀਂ ਵੀਹ ਪੱਚੀ ਕਿੱਟਾਂ ਉਹਨਾਂ ਨੂੰ ਦੇ ਰਹੇ ਹਾਂ ਕਿ ਲੋਕਾਂ ਦਾ ਬਹੁਤ ਜ਼ਿਆਦਾ ਇੱਧਰ ਨੂੰ ਮਨ ਹੋਇਆ ਕਿ ਇੱਕ ਕੋਈ ਨਾ ਕੋਈ ਬੰਦਾ ਤਾਂ ਆਇਆ ਕਿ ਜਿਹਨੇ ਬੱਚਿਆਂ ਨੂੰ, ਸਾਡਿਆਂ ਨੂੰ ਗੇਮਾਂ ਨੂੰ ਤੋਰਿਆ। ਸਾਡਾ ਇਹ ਛੋਟਾ ਜਿਹਾ ਇੱਕ ਉਪਰਾਲਾ ਆ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਕੰਮ ਕਰ ਰਹੇ ਹਾਂ। ਜਿੱਦਾਂ ਹੁਣ ਸਾਡਾ ਕੱਲ੍ਹ ਸੰਡੇ ਆ, ਸਾਡਾ ਕੱਲ੍ਹ ਕੋਈ ਅੱਠ ਦਸ ਪ੍ਰੋਗਰਾਮ ਹੈਗੇ ਪਿੰਡਾਂ ਦੇ ਵਿੱਚ। ਅਸੀਂ ਇਹ ਮਾਤਾ ਜੀ ਦੇ ਟਰਸਟ ਦਾ ਉਹਦੇ ਰਾਹੀਂ ਅਸੀਂ ਸੇਵਾ ਬੱਚਿਆਂ ਦੀ ਕਰ ਰਹੇ ਹਾਂ।
ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰ ਇੱਕ ਸਿਆਸਤ ਦੇ ਵਿੱਚ ਹੀ ਨਹੀਂ, ਸਮਾਜਿਕ ਸੇਵਾਵਾਂ ਦੇ ਵਿੱਚ ਵੀ ਉੱਭਰ ਰਹੇ ਨੇ, ਇੱਕ ਵੱਡਾ ਨਾਮ ਹੈ ਇਲਾਕੇ ਦੇ ਵਿੱਚ। ਤੇ ਕੀ ਲੱਗਦਾ, ਜੇ ਕਾਂਗਰਸ ਪਾਰਟੀ ਟਿਕਟ ਦਿੰਦੀ ਹੈ ਤਾਂ ਕਿੱਥੋਂ ਤੱਕ ਜਿੱਤ ਦੀ ਸੰਭਾਵਨਾ ਲੱਗਦੀ ਹੈ ਜਾਂ ਕਿੱਥੋਂ ਤੱਕ ਤੁਹਾਡੇ ਵੱਲੋਂ ਪ੍ਰਚਾਰ ਜਿਹੜਾ ਉਹ ਕੀਤਾ ਜਾਵੇਗਾ?
ਦੇਖੋ, ਇਹ ਜਿਹੜਾ ਟਿਕਟ ਦਾ ਤਾਂ ਫੈਸਲਾ ਹੈਗਾ ਇਹ ਹਾਈ ਕਮਾਂਡ ਦਾ। ਜੇ ਹਾਈ ਕਮਾਂਡ ਮੈਨੂੰ ਟਿਕਟ ਦਿੰਦੀ ਆ ਤਾਂ ਮੈਂ ਇਹ ਚੱਬੇਵਾਲ ਦੀ ਜਿਹੜੀ ਸੀਟ ਆ, ਮੈਂ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ। ਲੇਕਿਨ ਇਹ ਮੈਂ ਵਾਅਦਾ ਕਰਦਾ, ਕਿਉਂਕਿ ਇੱਕ ਤਾਂ ਗੱਲਾਂ ਦੇ ਨਾਲ ਹੁੰਦਾ ਹੈ ਨਾ, ਅਸੀਂ ਕਹਿੰਦੇ ਸਾਨੂੰ ਟਿਕਟ ਮਿਲ ਜਾਏ, ਲੇਕਿਨ ਗਰਾਊਂਡ 'ਤੇ ਕੁਛ ਨਹੀਂ ਹੁੰਦਾ। ਅਸੀਂ ਗਰਾਊਂਡ 'ਤੇ ਕਰ ਰਹੇ ਹਾਂ, ਅਸੀਂ ਗਰਾਊਂਡ 'ਤੇ ਕੰਮ ਕਰ ਰਹੇ ਹਾਂ। ਅਸੀਂ ਕੋਈ ਮੀਡੀਆ ਦੇ ਵਿੱਚ ਜ਼ਿਆਦਾ ਹਾਈਲਾਈਟ ਨਹੀਂ ਹੋ ਰਹੇ। ਅਸੀਂ ਪਿੰਡ ਪਰ ਪਿੰਡ ਜਾ ਕੇ ਕਮੇਟੀਆਂ ਪਿੰਡਾਂ ਦੀਆਂ ਬਣਾ ਰਹੇ ਹਾਂ। ਅਸੀਂ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਹਾਂ, ਕਿਉਂਕਿ ਮੈਨੂੰ ਪੈਂਤੀ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਨਾਲ ਜੁੜੇ ਨੂੰ। ਤੁਸੀਂ ਦੇਖੋ, ਡਾਕਟਰ ਰਾਜ ਕੁਮਾਰ ਨੂੰ ਪਾਰਟੀ ਨੇ ਤਿੰਨ ਵਾਰ ਐਮ ਐਲ ਏ ਦੀ ਟਿਕਟ ਦਿੱਤੀ, ਦੋ ਵਾਰ ਜਿੱਤਿਆ, ਇੱਕ ਵਾਰੀ ਹਰਿਆ। ਇੱਕ ਵਾਰ ਇਹਨਾਂ ਨੂੰ ਐਮ ਪੀ ਦੀ ਟਿਕਟ ਦਿੱਤੀ, ਐਮਪੀ ਦੀ ਚਲੋ ਹਰੇ। ਹੁਣ ਪੰਜਵੀਂ ਟਿਕਟ ਇਹਨੂੰ ਫੇਰ ਜਿਹੜੀ ਕਾਂਗਰਸ ਐਮਪੀ ਦੀ ਟਿਕਟ ਦੇ ਰਹੀ ਸੀ। ਉਹ ਤੋਂ ਬਾਅਦ ਇਹਨਾਂ ਨੂੰ ਦੇਖੋ ਐਸਸੀ ਕਮਿਸ਼ਨ ਦਾ ਚੇਅਰਮੈਨ ਬਣਾਇਆ, ਫਿਰ ਵਿਰੋਧੀ ਧਿਰ ਦਾ ਇਹਨਾਂ ਨੂੰ ਨੇਤਾ ਵੀ ਬਣਾਇਆ ਉਹਨਾਂ ਨੇ। ਲੇਕਿਨ ਇੰਨਾ ਕੁਛ ਮਿਲਣ ਦੇ ਬਾਵਜੂਦ ਵੀ ਉਹ ਦੇਖੋ ਪਾਰਟੀ ਦੇ ਵਿੱਚ ਰਹੇ ਨਹੀਂ। ਮੈਨੂੰ ਅੱਜ ਤੱਕ ਮੈਂ ਦੋ ਵਾਰ ਟਿਕਟ ਅਪਲਾਈ ਕੀਤੀ ਹੈ, ਮੈਨੂੰ ਵਾਅਦੇ ਵੀ ਟਿਕਟ ਦੇ ਕੀਤੇ, ਲੇਕਿਨ ਮੈਨੂੰ ਮਿਲੀ ਨਹੀਂ। ਮੈਂ ਪਾਰਟੀ ਦੇ ਖਿਲਾਫ ਨਹੀਂ ਕੋਈ ਕਦਮ ਚੱਕਿਆ, ਮੈਂ ਪਾਰਟੀ ਛੱਡੀ ਨਹੀਂ, ਲੇਕਿਨ ਪਾਰਟੀ ਦੇ ਨਾਲ ਮੈਂ ਚਟਾਨ ਵਾਂਗ ਖੜ੍ਹਾ ਰਿਹਾ। ਮੈਂ ਪੈਂਤੀ ਸਾਲ ਪਾਰਟੀ ਦੇ ਨਾਲ ਵਰਕ ਕਰ ਰਿਹਾ, ਮੈਂ ਪਾਰਟੀ ਦੇ ਵਿੱਚ ਹਾਂ ਔਰ ਰਹੂੰਗਾ। ਪਾਰਟੀ ਜੇ ਮੈਨੂੰ ਟਿਕਟ ਦਿੰਦੀ ਆ ਤਾਂ ਮੈਂ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਊਂਗਾ।
ਕੋਈ ਸਰ ਇਲਾਕਾ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਇਲਾਕਾ ਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਆ ਆਪਣੇ ਬੱਚਿਆਂ ਦੀ ਲਾਈਫ ਦਾ, ਆਪਣੇ ਕੋਈ ਸਮਾਜ ਦਾ ਭਲਾ ਕਰਨਾ ਚਾਹੁੰਦੇ ਆ, ਆਪਣੇ ਬੱਚਿਆਂ ਦਾ ਭਲਾ ਕਰਨਾ ਚਾਹੁੰਦੇ ਆ, ਕਾਂਗਰਸ ਪਾਰਟੀ ਨੇ ਸੱਤਰ ਸਾਲ ਤੋਂ ਇਹ ਲੋਕਾਂ ਦਾ ਭਲਾ ਕੀਤਾ ਆ ਔਰ ਜਿੰਨੀਆਂ ਵੀ ਨੌਕਰੀਆਂ ਮਿਲੀਆਂ ਇਹ ਕਾਂਗਰਸ ਪਾਰਟੀ ਦੇ ਟਾਈਮ ਮਿਲੀਆਂ ਔਰ ਜਿੰਨੀ ਡਿਵੈਲਪਮੈਂਟ ਹੋਈ ਆ ਕਾਂਗਰਸ ਪਾਰਟੀ ਦੇ ਟਾਈਮ ਹੋਈ ਆ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਲਕਾ ਨਿਵਾਸੀਆਂ ਨੂੰ ਕਿ ਜਿਹੜੇ ਇਹ ਪਾਰਟੀ ਦੇ ਵਿੱਚ ਕਈ ਲੋਕ ਛੱਡ ਕੇ ਗਏ ਆ, ਉਹ ਹੁਣ ਸਾਨੂੰ ਦੁਬਾਰਾ ਫੋਨ ਵੀ ਕਰਦੇ ਆ ਕਿ ਅਸੀਂ ਦੁਬਾਰਾ ਪਾਰਟੀ 'ਚ ਆਉਣਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਆਉਣਾ ਚਾਹੁੰਦੇ ਆ, ਤੁਹਾਨੂੰ ਕੋਈ ਰੋਕ ਨਹੀਂ, ਤੁਸੀਂ ਪਾਰਟੀ 'ਚ ਆ ਸਕਦੇ। ਜਿੰਨੇ ਵਰਕਰ ਸਾਡੇ ਹੈਗੇ ਆ ਉਹਨਾਂ ਦਾ welcome ਆ ਅਤੇ ਉਹਨਾਂ ਦਾ ਜੀ ਆਇਆਂ। ਜਿੰਨੇ ਵੀ ਸਾਡੇ ਅਹੁਦੇਦਾਰ ਵੀ ਕਈ ਆਉਣਾ ਚਾਹੁੰਦੇ, ਉਹਨਾਂ ਦੇ ਫੋਨ ਆਏ ਆ ਅਤੇ ਕਿਉਂਕਿ ਕਾਂਗਰਸ ਪਾਰਟੀ ਇੱਕੋ ਇੱਕ ਆ ਕਿ ਜਿਹੜੀ ਸਾਨੂੰ ਕੁਛ ਨਾ ਕੁਛ ਦੇ ਸਕਦੀ ਹੈ।
ਸੋ ਇਹ ਸਨ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰ ਜੀ, ਜੋ ਲੰਮੇ ਸਮੇਂ ਤੋਂ ਲੋਕਾਂ ਦੀ ਆਵਾਜ਼ ਬਣ ਕੇ ਅ, ਲੋਕਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਹਰ ਸਮੇਂ ਮਦਦ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਨੇ ਅਤੇ ਉਹਨਾਂ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਹੈ ਹਲਕਾ ਨਿਵਾਸੀਆਂ ਨੂੰ ਕਿ ਇੱਕ ਸਹੀ ਉਮੀਦਵਾਰ ਦੀ ਚੋਣ ਕਰਕੇ ਮੈਦਾਨ ਵਿੱਚ ਅ, ਪਾਰਟੀ ਵਿਧਾਨ ਸਭਾ ਵਿੱਚ ਭੇਜਿਆ ਜਾਵੇ ਤਾਂ ਜੋ ਹਲਕੇ ਦੇ ਜੋ ਵਿਕਾਸ ਕਾਰਜ ਨੇ ਉਹ ਪੂਰੇ ਕੀਤੇ ਜਾਣ। ਜੀਬੀਸੀ ਅਪਡੇਟ ਲਈ ਕੈਮਰਾਮੈਨ ਜਤਿੰਦਰਪਾਲ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।